ਫਿਲੌਰ ਤੋਂ ਨਵਾਂਸ਼ਹਿਰ ਰੋਡ ਤੇ ਡਿੱਗੇ ਪੈਸਿਆਂ ਨੂੰ ਚੁੱਕਣ 'ਚ ਰਾਹਗੀਰਾਂ ਦੀਆਂ ਲੱਗੀਆਂ ਮੌਜਾਂ। ਫਿਲੌਰ ਤੋਂ ਨਵਾਂਸ਼ਹਿਰ ਰੋਡ ਤੇ ਚੁੰਗੀ ਦੇ ਲਾਗੇ ਕਿਸੇ ਅਣਜਾਣ ਵਿਅਕਤੀ ਦੇ ਪੈਸੇ ਡਿੱਗਣ ਦਾ ਸਮਾਚਾਰ ਮਿਲਿਆ ਤੇ ਜਾਣਕਾਰੀ ਦਿੰਦਿਆਂ ਇੱਕ ਇਮਾਨਦਾਰ ਨੌਜਵਾਨ ਸੁਰਿੰਦਰਪਾਲ ਘੁੱਗਾ ਵਾਸੀ ਰਸੂਲਪੁਰ ਕਲੋਨੀ ਨੇ ਦੱਸਿਆ ਕਿ ਮੈਂ ਜਦੋਂ ਇਸ ਰੋਡ ਤੋਂ ਲੰਘਦੇ ਆਪਣੇ ਪਿੰਡ ਰਸੂਲਪੁਰ ਨੂੰ ਜਾ ਰਿਹਾ ਸੀ ਤਾਂ ਕੁਝ ਮਹਿਲਾਵਾਂ ਸੜਕ ਤੋਂ ਪੈਸੇ ਚੁੱਕ ਰਹੀਆਂ ਸਨ ਤੇ ਮੈਂ ਉਹਨਾਂ ਔਰਤਾਂ ਕੋਲੋਂ ਪੈਸੇ ਕਢਵਾ ਲਏ ਗਏ ਜੋ ਪੰਤਾਲੀ ਸੌ ਰੁਪਏ ਦੇ ਕਰੀਬ ਸਨ ਤੇ ਕੋਲ ਫਲ ਦੀਆਂ ਰੇਹੜੀਆਂ ਵਾਲਿਆਂ ਨੇ ਦੱਸਿਆ ਕਿ ਇੱਕ ਮੋਟਰਸਾਈਕਲ ਵਾਲਾ ਵੀ ਕਿੰਨੇ ਹੀ ਪੈਸੇ ਚੁੱਕ ਕੇ ਭੱਜ ਗਿਆ ਤੇ ਪੈਸੇ ਤੀਹ ਕੁ ਹਜ਼ਾਰ ਰੁਪਏ ਦੇ ਕਰੀਬ ਸਨ। ਇਸ ਇਮਾਨਦਾਰ ਘੁੱਗਾ ਨੇ ਦੱਸਿਆ ਕਿ ਜਿਸ ਦੇ ਵੀ ਇਹ ਪੈਸੇ ਸਨ, ਉਹ ਨਿਸ਼ਾਨੀ ਦੱਸ ਕੇ ਲੈ ਜਾ ਸਕਦਾ ਹੈ।
ਭਾਜੀ, ਅੱਜ ਨਵਾਂ ਸ਼ਹਿਰ ਰੋਡ ਦੇ ਉੱਪਰ ਜਿਹੜੇ ਪੈਸੇ ਡਿੱਗੇ ਆ ਕਿਸੇ ਅਣਜਾਣ ਸ਼ਖਸ ਦੇ, ਉਹ ਤੁਹਾਡੇ ਹੱਥ ਆਏ ਆ, ਪਹਿਲਾਂ ਕਿਸੇ ਹੋਰ ਦੇ ਹੱਥ ਆਏ ਸੀ। ਉਹ ਕਿੰਨੇ ਕੁ ਪੈਸੇ ਆ ਕਿੰਨੇ, ਤੇ ਤੁਸੀਂ ਕੀ ਚਾਹੁੰਦੇ ਆ ਵੀ ਉਹਨਾਂ ਦੇ ਹੱਥ ਜਿਹੜੇ ਪੈਸੇ ਜਿਹਨਾਂ ਦੇ ਡਿੱਗੇ ਆ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਆ ਜੀ?
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, ਨਵਾਂ ਸ਼ਹਿਰ ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗੇ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, ਪੰਤਾਲੀ ਸੌ ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹੜਾ ਜਿਹਨਾਂ ਕੋਲ ਖੋਏ ਆ ਵੀ ਕਿਸੇ ਅਣਜਾਣ ਬੰਦੇ ਦੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ, ਉਹਨੂੰ ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ, ਅਸੀਂ ਪੰਤਾਲੀ ਸੌ ਰੁਪਈਆ ਸਾਡੇ ਕੋਲ ਹੈਗਾ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ। ਦਰਬਾਰ ਮਈਆ ਭਗਵਾਨ ਜੀ ਦੇ ਮੈਂ ਹੁੰਦਾ ਆ, ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ।
अ, भैया, नवांशहर रोड पर आप फ्रूट की रेहड़ी लगाते हो, यहाँ किसी के पैसे गिरे थे, आपने देखा उसको पैसे गिरे?
देखे थे भाई, अच्छे पैसे गिरे डिगे थे। पीली पगड़ी वाला बंदा था, वो पैसे उठा रहा था। ये काफी जनानी आई थी, टेम्पू में से उतरी, उसे पैसे बटोर लिए थे। काफी पैसे उड़ गए थे। जनानियों से पैसे कुछ इकट्ठे कर लिए और बाकी पीली पगड़ी वाला बंदा था, वो लेके चला गया सीधे।
कितने के पैसे थे, तुम्हारा आइडिया कितना का था?
मेरा आइडिया शायद बीस हजार के लमसम होने भाई।
ਫਿਲੌਰ ਤੋਂ ਨਵਾਂਸ਼ਹਿਰ ਰੋਡ ਤੇ ਡਿੱਗੇ ਪੈਸਿਆਂ ਨੂੰ ਚੁੱਕਣ 'ਚ ਰਾਹਗੀਰਾਂ ਦੀਆਂ ਲੱਗੀਆਂ ਮੌਜਾਂ। ਫਿਲੌਰ ਤੋਂ ਨਵਾਂਸ਼ਹਿਰ ਰੋਡ ਤੇ ਚੁੰਗੀ ਦੇ ਲਾਗੇ ਕਿਸੇ ਅਣਜਾਣ ਵਿਅਕਤੀ ਦੇ ਪੈਸੇ ਡਿੱਗਣ ਦਾ ਸਮਾਚਾਰ ਮਿਲਿਆ ਤੇ ਜਾਣਕਾਰੀ ਦਿੰਦਿਆਂ ਇੱਕ ਇਮਾਨਦਾਰ ਨੌਜਵਾਨ ਸੁਰਿੰਦਰਪਾਲ ਘੁੱਗਾ ਵਾਸੀ ਰਸੂਲਪੁਰ ਕਲੋਨੀ ਨੇ ਦੱਸਿਆ ਕਿ ਮੈਂ ਜਦੋਂ ਇਸ ਰੋਡ ਤੋਂ ਲੰਘਦੇ ਆਪਣੇ ਪਿੰਡ ਰਸੂਲਪੁਰ ਨੂੰ ਜਾ ਰਿਹਾ ਸੀ ਤਾਂ ਕੁਝ ਮਹਿਲਾਵਾਂ ਸੜਕ ਤੋਂ ਪੈਸੇ ਚੁੱਕ ਰਹੀਆਂ ਸਨ ਤੇ ਮੈਂ ਉਹਨਾਂ ਔਰਤਾਂ ਕੋਲੋਂ ਪੈਸੇ ਕਢਵਾ ਲਏ ਗਏ ਜੋ ਪੰਤਾਲੀ ਸੌ ਰੁਪਏ ਦੇ ਕਰੀਬ ਸਨ ਤੇ ਕੋਲ ਫਲ ਦੀਆਂ ਰੇਹੜੀਆਂ ਵਾਲਿਆਂ ਨੇ ਦੱਸਿਆ ਕਿ ਇੱਕ ਮੋਟਰਸਾਈਕਲ ਵਾਲਾ ਵੀ ਕਿੰਨੇ ਹੀ ਪੈਸੇ ਚੁੱਕ ਕੇ ਭੱਜ ਗਿਆ ਤੇ ਪੈਸੇ ਤੀਹ ਕੁ ਹਜ਼ਾਰ ਰੁਪਏ ਦੇ ਕਰੀਬ ਸਨ। ਇਸ ਇਮਾਨਦਾਰ ਘੁੱਗਾ ਨੇ ਦੱਸਿਆ ਕਿ ਜਿਸ ਦੇ ਵੀ ਇਹ ਪੈਸੇ ਸਨ, ਉਹ ਨਿਸ਼ਾਨੀ ਦੱਸ ਕੇ ਲੈ ਜਾ ਸਕਦਾ ਹੈ।
ਭਾਜੀ, ਅੱਜ ਨਵਾਂ ਸ਼ਹਿਰ ਰੋਡ ਦੇ ਉੱਪਰ ਜਿਹੜੇ ਪੈਸੇ ਡਿੱਗੇ ਆ ਕਿਸੇ ਅਣਜਾਣ ਸ਼ਖਸ ਦੇ, ਉਹ ਤੁਹਾਡੇ ਹੱਥ ਆਏ ਆ, ਪਹਿਲਾਂ ਕਿਸੇ ਹੋਰ ਦੇ ਹੱਥ ਆਏ ਸੀ, ਉਹ ਕਿੰਨੇ ਕੁ ਪੈਸੇ ਆ ਕਿੰਨੇ, ਤੇ ਤੁਸੀਂ ਕੀ ਚਾਹੁੰਦੇ ਆ ਵੀ ਉਹਨਾਂ ਦੇ ਹੱਥ ਜਿਹੜੇ ਪੈਸੇ ਜਿਹਨਾਂ ਦੇ ਡਿੱਗੇ ਆ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਆ ਜੀ?
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, ਨਵਾਂਸ਼ਹਿਰ ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗੇ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, ਪੰਤਾਲੀ ਸੌ ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ। ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹੜੇ ਜਿਹਨਾਂ ਕੋਲ ਖੋਏ ਆ ਵੀ ਕਿਸੇ ਅਣਜਾਣ ਬੰਦੇ ਦੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ, ਉਹਨੂੰ ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ, ਅਸੀਂ ਪੰਤਾਲੀ ਸੌ ਰੁਪਈਆ ਸਾਡੇ ਕੋਲ ਹੈਗਾ ਹੈ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ। ਦਰਬਾਰ ਮਈਆ ਭਗਵਾਨ ਜੀ ਦੇ ਮੈਂ ਹੁੰਦਾ ਆ, ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ।
हाँ, भैया, नवांशहर रोड पर आप फ्रूट की रेहड़ी लगाते हो, यहाँ किसी के पैसे गिरे थे, आपने देखा उसको पैसे गिरे?
देखे थे भाई, अच्छे पैसे गिरे डिगे थे। पीली पगड़ी वाला बंदा था, वो पैसे उठा रहा था। ये काफी जनानी आई थी, टेम्पू में से उतरी, उसे पैसे बटोर लिए थे। काफी पैसे उड़ गए थे। जनानियों से पैसे कुछ इकट्ठे कर लिए और बाकी पीली पगड़ी वाला बंदा था, वो लेके चला गया सीधे।
कितने के पैसे थे, तुम्हारा आइडिया कितना का था?
मेरा आइडिया शायद बीस हजार के लमसम होने भाई।